ਤੋਂ ਬਾਅਦ ਅਮਰਜੀਤ ਸਿੰਘ ਮੰਗਲੀ, ਫਾਰਮਰ ਬ੍ਰਾਂਡ ਮਹਿਰ ਮੁਹੱਬਤ, ਉਹ ਆਪਣੇ ਵਿਚਾਰ ਪੇਸ਼ ਕਰਨ।
ਸਾਂਝੇ ਫਰੰਟ ਨੂੰ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਆਪ ਕਹਿੰਦੇ ਜਿਹੜਾ ਮੁੱਕਰ ਗਿਆ ਜਾਂ ਮਰ ਗਿਆ ਇੱਕ ਬਰਾਬਰ ਆ। ਇੱਕ ਜੁਲਾਈ ਨੂੰ ਆਪ ਬੈਠੇ ਮੀਟਿੰਗ ਦੇ ਵਿੱਚ, ਕਹਿੰਦਾ ਮੈਂ ਤੁਹਾਡੇ ਨਾਲ ਬਾਈ ਅਗਸਤ ਨੂੰ ਮੀਟਿੰਗ ਕਰੂੰਗਾ। ਹੁਣ ਹੋਰ ਨਵਾਂ ਡਰਾਮਾ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਜੋ ਬਾਰਾਂ ਸਤੰਬਰ ਮੀਟਿੰਗ ਹੋਣੀ ਆ ਮੁਲਾਜ਼ਮਾਂ ਦੀ, ਇਹ ਵੀ ਮੰਗਾਂ ਵੀ ਨੇ ਵੀ ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਆਪ ਨਹੀਂ ਬੈਠੂੰਗਾ, ਉਹ ਸਬ ਕਮੇਟੀ ਨਾਲ ਮੀਟਿੰਗ ਹੋਊਗੀ। ਜਿਸ ਮੀਟਿੰਗ ਦਾ ਸਾਡੇ ਜੋ ਸਾਂਝੇ ਫਰੰਟ ਦੇ ਆਗੂ ਆ, ਜੋ ਸੂਬਾ ਆਗੂ ਆ ਗਗਨਦੀਪ ਸਿੰਘ ਜੀ ਭੁੱਲਰ ਜਾਂ ਹੋਰ ਕਨਵੀਨਰ ਆ, ਉਹਨਾਂ ਨੇ ਬਾਈਕਾਟ ਕੀਤਾ। ਇਸ ਕਰਕੇ ਆਉਣ ਵਾਲੇ ਤਿੰਨ ਸਤੰਬਰ ਨੂੰ ਮੈਂ ਨਾਲੇ ਬੇਨਤੀ ਕਰਦਾ, ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਸਰਕਾਰ ਕੁੰਭਕਰਨ ਨੀਂਦ ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਵਾਸਤੇ ਸੈਕਟਰ ਉਨਤਾਲੀ ਦਾਣਾ ਮੰਡੀ ਦੇ ਵਿੱਚ ਪਹਿਲਾਂ ਰੈਲੀ ਕੀਤੀ ਜਾਊਗੀ, ਫਿਰ ਪੰਜਾਬ ਵਿਧਾਨ ਸਭਾ ਵੱਲ ਮਾਰਚ ਕੀਤਾ ਜਾਊਗਾ। ਉੱਥੇ ਇਹ ਵੀ ਮੰਗ ਰੱਖੀ ਜਾਊਗੀ ਜ਼ਰੂਰ ਵੀ ਜੋ ਸਾਡਾ ਸਾਥੀ ਰਾਜ ਸਿੰਘ ਆ, ਇਹਨੂੰ ਵੀ ਰਿਹਾ ਕਰਾਇਆ ਜਾਵੇ। ਇਹ ਸਟੇਜ ਤੋਂ ਐਲਾਨ ਕਰਵਾਵਾਂਗੇ ਕਹਿ ਕੇ ਉਹਨਾਂ ਨੂੰ। ਸਾਡੇ ਸਾਥੀ ਬੈਠੀ ਆ ਗਗਨਦੀਪ ਸਿੰਘ ਭੁੱਲਰ, ਸੂਬਾ ਪ੍ਰਧਾਨ ਹੈ। ਇਸ ਕਰਕੇ ਇਹਨਾਂ ਸਰਕਾਰਾਂ ਨੂੰ ਜਗਾਉਣ ਦੇ ਵਾਸਤੇ ਸਾਨੂੰ ਧਰਨੇ ਲਾਉਣੇ ਪੈਂਦੇ ਆ। ਹੁਣ ਨਿੱਤ ਨਵਾਂ ਡਰਾਮਾ ਕਰ ਦਿੰਦੇ ਆ ਵੀ ਅੱਜ ਅਸੀਂ ਆਹ ਕਰਾਂਗੇ, ਅੱਜ ਅਸੀਂ ਉਹ ਕਰਾਂਗੇ। ਹੁਣ ਮੁੱਖ ਭਗਵੰਤ ਨੂੰ ਪੁੱਛੇ ਕਿ ਉਹਨੂੰ ਪਤਾ ਨਹੀਂ ਇਸਦਾ। ਬਠਿੰਡੇ ਦੀ ਸੀਆਈਡੀ ਨੇ ਕੱਚੀ ਸੀਆਈਡੀ ਰਿਪੋਰਟ ਦਿੱਤੀ ਹੋਣੀ ਆ। ਇੱਕ ਵਿਭਾਗ ਬਣਿਆ ਸੀਆਈਡੀ ਵਿਭਾਗ, ਜੇ ਕੋਈ ਬੰਦਾ ਗਲਤੀ ਕਰੇ ਨਾ ਤਾਂ ਉਹਨੂੰ ਸ਼ਾਮ ਨੂੰ ਫੋਨ ਮੰਗਾਇਆ ਵਿਜੀਲੈਂਸ ਵਾਲਿਆਂ ਦਾ ਵੀ ਸਾਡੇ ਕੋਲ ਆ ਪੇਸ਼ ਹੋ। ਤੇ ਇਹਦਾ ਮੁੱਖ ਮੰਤਰੀ ਭਗਵੰਤ ਪਤਾ ਨੀ ਲੱਗਿਆ ਬਵੰਜਾ ਦਿਨ ਹੋ ਚੁੱਕੇ ਆ। ਆ ਸਿਵਲ ਸਰਜਨ ਬਠਿੰਡਾ ਜੇ ਕੋਸ਼ਿਸ਼ ਕਰਦੇ ਤਾਂ ਰਾਜ ਸਿੰਘ ਅੱਜ ਤੱਕ ਰਿਹਾ ਹੋ ਸਕਦਾ ਸੀ, ਪਰ ਇਹਨਾਂ ਜੋ ਨੀਤ ਆ ਬਦਨੀਤ ਆ ਜੇ ਲੱਗਿਆ ਸੀ। ਹੁਣ ਕਿਹਦਾ ਪਿੱਟ ਸਿਆਪਾ ਕਰਨਾ ਆਪਾਂ ਨੇ, ਮਨ ਦੇ ਕਿਨਾਰੇ ਆ ਜੀ। ਹਾਂ, ਜਿਹੜਾ ਨਵਾਂ ਸਿਵਲ ਸਿਵਲ ਸਰਜਨ ਆਊਗਾ ਉਹਨੂੰ ਚੰਗੀ ਤਰ੍ਹਾਂ ਦਲੀਲਾਂ ਦੇ ਕੇ ਸਮਝਾਇਆ ਜਾਵੇ ਤਾਂ ਕਿ ਸਾਡਾ ਸਾਥੀ ਆ, ਜੋ ਸਾਡਾ ਭਰਾ ਵਾ, ਰਾਜ ਨੂੰ ਰਿਹਾ ਕਰਾਇਆ ਜਾ ਸਕੇ। ਸਾਰੇ ਸਾਥੀਆਂ ਦਾ, ਮੇਰੇ ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਅਮਰਜੀਤ ਸਿੰਘ ਮੰਗਲੀ ਦਾ। ਪੰਜਾਬ ਸਰਕਾਰ ਮੁਰਦਾਬਾਦ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।